ਚਰਨਜੀਤ ਸਿੰਘ।
ਚਰਨ ਜੀ, ਕੀ ਘਟਨਾ ਵਾਪਰੀ ਹੈ ਗੱਡੀ ਨਾਲ?
ਗੱਡੀ ਨਾਲ ਆਪਣਾ ਨਾ ਕਿਸੇ ਨਾਲ ਮਾੜਾ ਮੋਟਾ ਸੀਗਾ, ਲਾਗ ਡਾਟ ਸੀਗੀ ਮਾੜੀ ਮੋਟੀ। ਸਾਨੂੰ ਤਾਂ ਉਹਦੇ ਬਾਰੇ ਖਿਆਲ ਚੇਤਾ ਵੀ ਨਹੀਂ ਸੀਗਾ ਵੀ ਉਹ ਇਹੋ ਜਿਹਾ ਕੰਮ ਕਰ ਸਕਦਾ। ਉਹ ਰਾਤ ਨੂੰ ਉਹਨੇ ਬੰਦੇ ਭੇਜੇ ਨੇ ਦੋ ਆ ਦੋ ਬੰਦੇ ਭੇਜੇ ਨੇ, ਰਾਤ ਨੂੰ ਤੁਰ ਕੇ ਆਏ ਨੇ ਅਮਲੋਹ ਰੋਡ ਤੋਂ। ਉਹਨਾਂ ਨੇ ਤੇਲ ਤੂਲ ਜਿ- ਜਿੱਥੋਂ ਤੇਲ ਲਿੱਤਾ, ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਤਾ ਇੱਥੋਂ ਪੈਟਰੋਲ ਲੈ ਕੇ ਗਏ ਨੇ। ਰਾਤ ਨੂੰ ਇੱਕ ਵਜੇ ਅਮਲੋਹ ਰੋਡ ਤੋਂ ਚੱਲੇ ਨੇ, ਤੁਰ ਕੇ ਇੱਥੇ ਤੱਕ ਆਏ ਨੇ। ਜਿਹੜੀ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਆ, ਉਹਨੇ ਪੁਲਿਸ ਨੇ ਰਾਤੋਂ ਰਾਤ ਬੰਦੇ ਫੜ ਲਏ ਨੇ।
ਅੱਛਾ ਅੱਛਾ ਗੱਡੀ ਕਿੰਨੀ ਕੁ ਪੁਰਾਣੀ ਹੈ?
ਗੱਡੀ ਸਾਲ ਹੋਇਆ ਜੀ ਇਹ ਲਿੱਤੀ ਨੂੰ ਅਜੇ।
ਕਿਹੜੀ ਗੱਡੀ ਕਿਹੜੀ ਹੈ?
ਕਰੇਟਾ ਹੀ, ਕਰੇਟਾ ਟੌਪ ਮਾਡਲ ਆਈ।
ਅੱਛਾ, ਤੇ ਕੁਝ ਆ- ਤੁਹਾਡੇ ਬਾਹਰ ਜਿਹੜੇ ਕੈਮਰੇ ਲੱਗੇ ਨੇ, ਉਹਦੇ ਵਿੱਚ ਆਇਆ ਹੈ?
ਹਾਂਜੀ ਹਾਂਜੀ ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਫ਼ਤਗੂ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂ ਗਾ। ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ, ਸਾਡੇ ਇੱਕ ਜਿਹੜਾ ਗੁਫ਼ਤਗੂ ਕੈਮਰਾ ਲਾਇਆ ਹੋਇਆ, ਉਹਦੇ ਵਿੱਚ ਸਾਰੇ ਸਾਰੀ ਖਬਰ ਆ ਗਈ ਉਹਦੇ ਵਿੱਚ, ਉਹਦੇ ਤੋਂ ਹੀ ਫੜਿਆ ਗਿਆ ਬਸ।
ਹੂੰ। ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਤਕਰੀਬਨ?
ਇਹ ਰਾਤ ਨੂੰ ਹੈਗੀ ਤਿੰਨ ਵੱਜ ਕੇ ਅਠਾਈ ਕੁ ਮਿੰਟ ਦੀ, ਤੀਹ ਮਿੰਟ, ਅਠਾਈ, ਸਾਢੇ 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 ਤਿੰਨ ਵਜੇ ਸਵੇਰੇ, ਸੋਮਵਾਰ ਸਵੇਰੇ ਸਾਢੇ ਸੱਤ, ਸਾਢੇ ਤਿੰਨ ਵਜੇ।
ਹੂੰ। ਅੱਛਾ, ਪੂਰੀ ਅੱਗ ਲੱਗੀ ਹੋਈ ਸੀ ਉਸ ਟਾਈਮ ਗੱਡੀ?
ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੀ ਸਵੇਰੇ ਬੱਚਾ ਉੱਠ ਖੜਿਆ, ਉਹਨੂੰ ਸਮੈਲ ਗਈ ਆ, ਗੱਡੀ ਅੰਦਰ ਧੂੰਆਂ ਗਿਆ।
ਹਾਂ ਹਾਂ।
ਤਾਂ ਫਿਰ ਸਾਨੂੰ ਹੋ ਗਿਆ, ਬੇਟਾ ਰਾਤ ਨੂੰ ਉੱਠਿਆ ਪਿਆ, ਉਹ ਕਹਿੰਦਾ ਪਾਪਾ ਰਾਤ ਨੂੰ ਧੂੰਆਂ ਬਹੁਤ ਆ ਰਿਹਾ ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ। ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ, ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ, ਉਹਨੂੰ ਅੱਗ ਲੱਗ ਗਈ ਹੋਣੀ ਆ।
ਹੂੰ ਹੂੰ।
ਬਸ ਇਹਦੇ ਨਾਲ ਅਸੀਂ ਬਾਹਰ ਨਿਕਲੇ ਆ ਤਾਂ ਦੇਖਿਆ ਵੀ ਢੱਕਣ ਖੁੱਲ੍ਹਾ ਪਿਆ ਸੀਗਾ, ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮੱਚ ਰਿਹਾ ਸੀ ਗੱਡੀ ਦਾ।
ਹੂੰ। ਅੱਛਾ।
ਤਾਂ ਫਿਰ ਮੈਨੂੰ ਇਹ ਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ੍ਹ ਸਕਦੀ, ਇਹ ਵੀ ਕਿਸੇ ਨੇ ਸ਼ਰਾਰਤ ਕੀਤੀ ਆ ਇਹ, ਕਿਉਂਕਿ ਪਿਛਲੇ ਪਾਸੇ ਪਿਛਲੇ ਪਾਸੇ ਦਾ ਇੰਜਣ ਹੈ ਨਹੀਂ, ਇੰਜਣ ਤਾਂ ਅੱਗੇ ਹੀ ਆ।
ਹੂੰ ਹੂੰ ਹੂੰ
ਉਹ ਅੱਗਿਓਂ ਫਿਰ ਅੱਗ ਤਾਂ ਪਿੱਛੇ ਲਾਉਣ ਦਾ ਉਹ ਕਿਸੇ ਜਦ ਕੈਮਰੇ ਚੈੱਕ ਕੀਤੇ ਨੇ ਤਾਂ ਪਿੱਛੋਂ ਬੰਦਾ ਇੱਥੇ ਬੈਠਾ ਸੀਗਾ, ਉਹਨੇ ਇੱਥੇ ਆ ਕੇ ਸਾਰਾ ਕੁਝ ਕੀਤਾ, ਉਹ ਬੰਦਾ ਟਰੇਸ ਹੋ ਗਿਆ ਉਹਦੇ ਵਿੱਚ।
ਹੂੰ ਹੂੰ।
ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈ ਆ ਰਾਤ ਨੂੰ, ਇਹ ਫਾਇਰ ਬ੍ਰਿਗੇਡ ਆਈ ਆ।
ਪੁਲਿਸ।
ਫਿਰ ਫਾਇਰ ਬ੍ਰਿਗੇਡ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਰਾਤ ਨੂੰ ਇਹ ਤਿੰਨ ਚਾਲੀ ਪੰਤਾਲੀ ਤੇ ਫਾਇਰ ਬ੍ਰਿਗੇਡ ਵੀ ਆ ਗਈ ਆ।
ਹੂੰ।
ਤੇ ਫਿਰ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹ ਰਾਤ ਨੂੰ ਇਹ ਆ ਗਏ ਸੀ ਸਾਰੇ। ਫਿਰ ਰਾਤ ਨੂੰ ਸਵੇਰੇ ਸਾਢੇ ਚਾਰ ਵਜੇ, ਚਾਰ ਸਵਾ ਚਾਰ ਵਜੇ ਉਰੇ ਸੀਗੇ ਸਾਰੇ।
ਅੱਛਾ।
ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ।
ਹੂੰ।
ਉਹ ਸਹਿਯੋਗ ਨਾਲ ਅਸੀਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਾਤ ਕੱਲ੍ਹ ਹੀ ਉਹਨਾਂ ਨੇ ਕਿਹਾ ਤੁਸੀਂ ਵੀ ਮੀਡੀਆ ਨੂੰ ਨਹੀਂ ਦੱਸਣਾ, ਵੀ ਸਾਰਾ ਕੁਝ ਅਸੀਂ ਆਪੇ ਕਰ ਲਾਂਗੇ। ਉਹਨਾਂ ਨੇ ਕੱਲ੍ਹ ਹੀ ਬੰਦੇ ਫੜ ਲਏ ਨੇ।
ਠੀਕ
ਕੱਲ੍ਹ ਉਹਨਾਂ ਨੇ ਸ਼ਾਮ ਦੇ ਚਾਰ ਕੁ ਵਜੇ, ਸਾਢੇ ਚਾਰ ਵਜੇ ਬੰਦੇ ਸਾਰੇ ਟਰੇਸ ਕਰ ਲਏ ਸੀਗੇ ਜੀ।
ਠੀਕ ਹੈ।
ਜਿਹੜੇ ਪਹਿਲਾਂ ਬੰਦੇ ਦੋ ਕਰਕੇ ਗਏ ਨੇ, ਉਹ ਪੰਜ ਪੰਜ ਰੁਪਏ, ਪੰਜ ਪੰਜ ਹਜ਼ਾਰ ਰੁਪਏ 'ਚ ਹਾਇਰ ਕੀਤੇ ਹੋਏ ਸੀਗੇ।
ਹੂੰ
ਉਹਨਾਂ ਨੇ ਹਾਇਰ ਕਰਕੇ ਉਹਨਾਂ ਤੋਂ ਬੰਦਿਆਂ ਤੋਂ ਅੱਗ ਲਵਾਈ ਤੇ ਅੱਗ ਲਵਾ ਕੇ ਉਹ ਪਹਿਲਾਂ ਰਿੱਕੀ ਕਰਕੇ ਗਏ ਨੇ ਦੋ ਤਿੰਨ ਦਿਨ ਉਰੇ।
ਹੂੰ। ਅੱਛਾ।
ਉਹ ਫਿਰ ਉਹਨਾਂ ਨੂੰ ਅੱਗ ਲਵਾਈ ਆ ਉਹਨਾਂ ਤੋਂ। ਉਹ ਰਾਤ ਨੂੰ ਅਮਲੋਹ ਰੋਡ ਤੋਂ ਚੱਲ ਕੇ ਉਰੇ ਆਏ ਨੇ, ਉਹਨਾਂ ਤੋਂ ਅੱਗ ਲਵਾਈ ਆ। ਤੇ ਫਿਰ ਜਦੋਂ ਬੰਦਿਆਂ ਦੇ ਦੋ ਚਾਰ ਥੱਪੜ ਮਾਰੇ ਨੇ ਉਹਨਾਂ ਨੇ, ਉਹਨਾਂ ਨੇ ਫਿਰ ਉਹ ਬੰਦਿਆਂ ਦਾ ਨਾਮ ਲੈਤਾ।
ਹੂੰ।
ਉਹ ਬੰਦੇ ਫਿਰ ਉਹ ਵੀ ਉਹਨਾਂ ਨੇ ਪੁਲਿਸ ਨੇ ਉਹ ਵੀ ਅਰੈਸਟ ਕਰ ਲਿਆ।
ਗੱਡੀ ਤੁਸੀਂ ਬਾਹਰ ਹੀ ਖੜਾਉਂਦੇ ਸੀ?
ਬਾਹਰ ਡੇਢ ਸਾਲ ਹੋ ਗਏ ਇੱਥੇ ਕਰਦੇ ਜੀ, ਸਾਲ ਸਾਲ ਹੋ ਗਿਆ ਲਿੱਤੀ ਗੱਡੀ ਨੂੰ। ਸਾਲ ਤੋਂ ਪਹਿਲਾਂ ਜੀ ਸਾਡੀ ਨੋਵਾ ਸੀ ਮੇਰੇ ਕੋਲ, ਨੋਵਾ ਸੀ, ਇੰਡੀਕਾ ਸੀਗੀ।
ਅੱਛਾ, ਨਵੀਂ ਗੱਡੀ। ਹੂੰ।
ਉਹ ਇੱਥੇ ਰਾਤ ਨੂੰ ਬਾਹਰੇ ਖੜਦੀਆਂ ਸੀਗੀਆਂ, ਕਦੇ ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ, ਕਦੇ ਪੈਂਚਰ ਵੀ ਨਹੀਂ ਹੋਇਆ ਗੱਡੀ ਨੂੰ। ਤੇ ਇਹ ਤਾਂ ਜਾਣੀ ਕਿ ਜਾਣਬੁੱਝ ਕੇ ਕੀਤੀ ਕਰਾਈ ਸ਼ਰਾਰਤ ਸੀਗੀ ਜੀ।
ਐਸਪੀ ਸਾਹਿਬ ਤੋਂ, ਮੈਡਮ ਤੋਂ, ਸੀਏ ਸਟਾਫ ਤੋਂ, ਸਾਰੇ ਤੋਂ ਅਸੀਂ ਬਹੁਤ ਤਹਿ ਦਿਲ ਤੋਂ ਖੁਸ਼ ਹਾਂ।
ਹੂੰ ਹੂੰ।
ਉਹਨਾਂ ਨੇ ਬਹੁਤ ਸਾਡਾ ਮਨ ਖੁਸ਼ ਕੀਤਾ ਤਹਿ ਦਿਲੋਂ। ਉਹਨਾਂ ਨੇ ਕੰਮ ਕਰਕੇ ਕੱਲ ਹੀ ਬੰਦੇ ਅਰੈਸਟ ਕਰ ਲਏ ਸਾਰੇ ਹੀ। ਜਿੰਨੇ ਵੀ ਸੀਗੇ ਬੰਦੇ ਆਪਣੇ ਨਾਲ ਮਾੜੀ ਮੋਟੀ ਲਾਗ ਡਾਟ ਸੀਗੀ ਸਾਨੂੰ ਤਾਂ। ਮੇਰੇ ਤਾਂ ਕੱਲ ਵੀ ਉਹਦਾ ਕਾਲ ਆਈ ਆ ਮੈਨੂੰ, ਕੱਲ ਉਹਦੀ ਦੋ ਢਾਈ ਵਜੇ ਕਾਲ ਆਈ ਆ। ਉਹ ਕਹਿੰਦਾ ਗੱਡੀ ਫੜੀ ਗਈ, ਗੱਡੀ ਜਲ ਗਈ ਤੇਰੀ। ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਸਾਨੂੰ ਐਵੇਂ ਪਤਾ ਲੱਗਿਆ। ਮੈਨੂੰ ਫਿਰ ਜਦੋਂ ਸ਼ੱਕ ਹੋਇਆ, ਫਿਰ ਮੈਂ ਉਹਨਾਂ ਨੂੰ ਨੰਬਰ ਨੰਬਰ ਸਾਰੇ ਦਿੱਤੇ ਆ ਪੁਲਿਸ ਨੂੰ। ਉਹਨਾਂ ਨੇ ਸਾਰੇ ਟਰੇਸ ਕਰਕੇ ਬੰਦੇ ਸਾਰੇ ਚੱਕ ਲਿਆ ਉਹਨਾਂ ਨੇ, ਸਾਰੇ ਹੀ ਬੰਦੇ ਫੜੇ ਗਏ ਨੇ। ਉਹਨਾਂ ਦਾ ਤਹਿ ਦਿਲੋਂ ਮੈਂ ਸਾਰੀ ਪੁਲਿਸ ਟੀਮ ਦਾ, ਖੰਨਾ ਪ੍ਰਸ਼ਾਸਨ ਪੁਲਿਸ ਟੀਮ ਦਾ, ਸਾਰੇ ਦਾ ਮੈਂ ਤਹਿ ਦਿਲੋਂ ਤਹਿ ਦਿਲੋਂ ਮਨ ਤੋਂ ਖੁਸ਼ ਹਾਂ ਪੂਰਾ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਰੀ ਟੀਮ ਦਾ, ਪੁਲਿਸ ਦਾ, ਸੀਏ ਸਟਾਫ ਦਾ, ਸਾਰੇ ਦਾ ਵੀ ਮੈਂ ਪੂਰਾ ਰੱਜ ਕੇ ਤਹਿ ਦਿਲੋਂ ਖੁਸ਼ ਆ ਵੀ ਸਾਡਾ।